ਤੋਲਦਾ ਰਿਹਾ ਪੱਠੇ।
ਹੂੰ।
ਇੱਕ ਟਾਂਡੇ ਦਾ ਫਰਕ ਸੀ, ਯਾਨੀ ਕਿ ਮੋਟਾ ਸਾ ਟਾਂਡਾ ਸੀ, ਬਰੀਕ ਪੈਂਦਾ ਸੀ।
ਹੂੰ। ਹੂੰ।
ਤੇ ਇਹਨੇ ਉਹ ਮੋਟਾ ਟਾਂਡਾ ਕੱਢ ਤੇ ਬਰੀਕ ਉੱਤੇ ਨੇ ਪਾਇਆ ਵੀ ਵਜਨ ਨਾ
ਤੇ ਰੇਟ ਕੀ? ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਆਪਣੇ ਨਵੇਂ ਵਲੌਗ 'ਚ। ਪਤਾ ਮੈਨੂੰ। ਤੇ ਅੱਜ ਆਪਾਂ ਜੀ ਇੱਕ ਬਣਾਉਣ ਲੱਗੇ ਹਾਂ ਜੁਗਾੜ ਸਕੰਜਾ ਟਰੈਕਟਰ ਦਾ, ਅਹ ਪਿੱਛੇ ਸਮਾਨ ਸਮੂਨ ਰੱਖਣ ਵਾਸਤੇ, ਤੇ ਬਾਕੀ ਤੁਹਾਨੂੰ ਆਪਾਂ ਬਾਅਦ ਚ ਦਿਖਾਵਾਂਗੇ ਜਦੋਂ ਪੂਰਾ ਕੰਪਲੀਟ ਹੋ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ 'ਚ। ਤੇ ਅੱਜ ਦਾ ਆਪਣਾ ਵਲੌਗ ਆ ਜੀ, ਅੱਜ ਆਪਾਂ ਸਕੰਜਾ ਤਿਆਰ ਕੀਤਾ। ਅੱਜ ਤਿੰਨ ਕੁ ਦਿਨ ਹੋ ਗਏ ਆਪਾਂ ਨੂੰ ਲੱਗੇ ਨੂੰ, ਆ ਸਾਹਮਣੇ ਬਣਾ। ਤੇ ਤਕਰੀਬਨ ਆਪਾਂ ਨੂੰ ਪੰਮਾ ਕਿੰਨੇ, ਤਿੰਨ ਦਿਨ ਹੋ ਗਏ, ਚਾਰ ਦਿਨ ਹੋ ਗਏ?
ਆਪ ਤਿੰਨ ਕੁ ਦਿਨ ਹੋ ਗਏ।
ਤਿੰਨ ਕੁ ਦਿਨ ਹੋ ਗਏ ਜੀ ਸਾਨੂੰ ਲੱਗਿਆ ਨੂੰ। ਤੇ ਬਾਕੀ ਅਸੀਂ ਵਿੱਚ ਛੁੱਟੀ ਵੀ ਕਰਦੇ ਰਹੇ, ਘੰਟਿਆਂ ਕੋਲ ਆਉਂਦੇ ਸੀ, ਫਿਰ ਚਲੇ ਜਾਂਦੇ ਸੀ ਘਰ ਨੂੰ ਮੈਂ। ਤੇ ਇਹ ਇਹਨਾਂ ਬਾਈਆਂ ਨੇ ਕਿਹਾ ਬਣਾਉਣਾ ਤੇ ਬਣਾਉਣਾ ਵੀ ਤੇਰੇ ਕੋਲੋਂ ਆ ਤੇ ਬਣਾਉਣਾ ਵੀ ਆਪਾਂ ਜ਼ਰੂਰ ਆ। ਪਹਿਲਾਂ ਤਾਂ ਇਹ ਨਾ ਐਵੇਂ ਲਾਈ ਜਾ, ਤੋੜ ਦੇਂਗਾ ਨਾੜ ਵਿੱਚ।
ਨਹੀਂ ਜੀ, ਪੋਲੇ ਹੀ ਆ।
ਪਹਿਲਾਂ ਤਾਂ ਆਪਾਂ ਲਾਰੇ ਲੂਰੇ ਲਾਏ ਇਹਨਾਂ ਨੂੰ, ਕੋਈ ਸਾਲ ਹੀ ਹੋ ਚੱਲਿਆ, ਕਿੰਨਾ ਟਾਈਮ ਹੋ ਚੱਲਿਆ, ਸਾਲ ਕੁ ਹੋ ਚੱਲਿਆ, ਲਾਰੇ ਬਹੁਤ ਲਾਇਆ ਤੇ ਬਾਕੀ ਕਾਬੂ ਕੀਤਾ, ਹੁਣ ਛੱਡਦੇ ਨਹੀਂ ਪਿਆ ਗੈਲ।
ਬਹੁਤ ਮਹਾ ਕਾਬੂ ਕੀਤਾ ਇਹਨੂੰ।
ਹੁਣ ਤੁਹਾਨੂੰ ਦਿਖਾਉਣੇ ਵੀ ਕੀ ਕੀ ਆਪਾਂ ਇਹਦਾ ਬਣਾਇਆ, ਆਪਾਂ ਆਪ ਤਿਆਰ ਕੀਤਾ ਸਾਰਾ ਸਕੰਜਾ ਇਹ। ਆਹ ਦੇਖੋ ਜੀ, ਪਹਿਲੇ ਨੰਬਰ 'ਚ ਆਪਾਂ ਆਹ ਚੀਜ਼ ਲਾਈ ਆ ਇੱਕ ਨਵੇਂ ਮਾਡਲ, ਨਿਊ ਮਾਡਲ ਜਿਹਨੂੰ ਆਂਦੇ ਆ। ਬਾਕੀ ਪਹਿਲੇ ਨੰਬਰ 'ਚ ਆਹ ਲਾਇਆ ਜੁਗਾੜਾ, ਫਿਰ ਉਸ ਤੋਂ ਬਾਅਦ ਆਪਾਂ ਕਿਉਂਕਿ ਆਪਾਂ ਨਵੇਂ ਮਾਡਲ 'ਚ ਜੁਗਾੜ ਕੀਤਾ, ਇਹ ਲੋਹਾ ਸਾਰਾ ਪੁਰਾਣਾ ਹੀ ਆ ਜੀ ਇਹਨਾਂ ਦਾ, ਇਹਨਾਂ ਦਾ ਬਚਿਆ ਬਚਿਆ ਪਿਆ ਸੀ, ਉਹ ਲੋਹਾ ਲੱਗ ਗਿਆ ਸਾਰਾ। ਸਕੰਜੇ ਤੁਸੀਂ ਦੇਖ ਲਓ ਵੀ ਜੇਕਰ ਆਪਾਂ ਇਹ ਸਕੰਜਾ ਕਿਤੋਂ ਪਾਸੋਂ ਬਣਾਉਂਦੇ ਤੇ ਤਕਰੀਬਨ ਇਹਦੇ ਤੇ ਜਿੰਨਾ ਹੀ ਜਿ- ਜਿਸ ਤਰ੍ਹਾਂ ਦਾ ਸਮਾਨ ਲਾਇਆ ਪੰਦਰਾਂ ਦੇ ਪਲੱਸ ਲੱਗਣਾ ਸੀ ਇਹਦੇ ਤੇ। ਇਵੇਂ ਗੱਲ ਹੈ ਨਾ ਪੰਮਿਆ, ਜਿੱਦਾਂ ਜਿੰਨਾ ਆਪਾਂ ਹੈਵੀ ਬਣਾਤਾ, ਕਿੰਨਾ ਖਰਚਾ ਆਉਣਾ ਸੀ ਇਹਦੇ ਜੇ ਆਪਾਂ ਕਿਤੇ ਬਣਾਉਂਦੇ ਤਾਂ?
ਹਾਂ ਹਾਂ। ਹੂੰ। ਆ ਪੰਦਰਾਂ ਵੀਹ ਹਜ਼ਾਰ ਤਾਂ ਆਮ ਹੀ ਲੱਗ ਜਾਣਾ ਹੈ।
ਹਾਂ, ਪੰਦਰਾਂ ਦੇ ਪਲੱਸ ਲੱਗਣਾ। ਤੇ ਇਹ ਆਪਾਂ ਇਹ ਆਪਾਂ ਸਕੰਜਾ ਤਿਆਰ ਕੀਤਾ ਜੀ ਲਗਭਗ ਪੰਜ ਕੁ ਹਜ਼ਾਰ ਦੇ ਵਿੱਚ। ਤੇ ਇਹਨਾਂ ਨੂੰ ਮੈਂ ਇਹਨਾਂ ਕੋਲ ਲੈਣਾ ਕੁਝ ਨਾ, ਇਹਨਾਂ ਨੇ ਮੈਨੂੰ ਦੇਣਾ ਕੁਝ ਵੀ। ਤੇ ਬਾਕੀ ਆਪਾਂ ਪੰਮੇ ਕੋਲ ਪੁੱਛਦੇ ਹਾਂ ਵੀ ਕਿਵੇਂ ਦਾ ਲੱਗਾ ਇਹਨੂੰ ਸਕੰਜਾ ਬਣਾਇਆ, ਤੇ ਤੁਸੀਂ ਵੀ ਕਮੈਂਟ 'ਚ ਜ਼ਰੂਰ ਦੱਸਿਓ ਜੀ ਵੀ ਕਿਸ ਤਰੀਕੇ ਦਾ ਬਣਿਆ। ਸਾਰੇ ਚੈਨਲ ਪੁਰਾਣੇ ਲਾਏ ਆਪਾਂ, ਆ ਫੱਟੀ ਜ਼ਰੂਰ ਨਵੀਂ ਲਾਈ ਹੈ, ਤਿਆਰ ਕੀਤੀ ਆ। ਪਰ ਮੈਂ ਇਧਰ ਮਾੜਾ ਜਿਹਾ ਦੱਸਿਆ ਆਪਣੇ ਵੀਰਾਂ ਨੂੰ, ਤੈਨੂੰ ਕਿੰਨੇ ਦਿਨ ਹੋ ਗਏ ਮੇਰੇ ਪਿੱਛੇ ਲੱਗੇ ਨੂੰ ਵੀ ਸਕੰਜਾ ਬਣਾਉਣਾ?
ਇਹਨੂੰ ਮਹੀਨਾ ਦੋ ਮਹੀਨੇ ਹੋ ਗਏ, ਪਹਿਲਾਂ ਤਾਂ ਇਹਨੂੰ ਲਾਰਿਆਂ 'ਚ ਰੱਖਿਆ
ਮਹੀਨਾ ਹੋ ਗਿਆ, ਛੇ ਮਹੀਨੇ ਹੋ ਚੱਲੇ ਹੈਗੇ।
ਤੇ ਬਹੁਤ ਦੁਖੀ ਕੀਤਾ, ਤੇ ਫਿਰ ਹੁਣ ਦੋ ਕੁ ਦਿਨ ਹੋ ਗਏ ਕਾਬੂ ਕੀਤਾ ਆ। ਹੁਣ ਕਹਿ ਦਿੰਦਾ ਘਰੋਂ ਫੋਨ ਆਉਂਦਾ, ਕਿਤੇ ਕਿੱਧਰੋਂ ਆਉਂਦਾ ਫੋਨ, ਵਲੀ ਫਿਰਦੇ ਆ, ਕਿਤੇ ਇਹਦਾ ਫੋਨ ਖੋਹ ਲਈਦਾ ਵੀ ਜੇ ਫੋਨ ਖੋਵਾਂਗੇ ਤਾਂ ਫਿਰ ਜਾਂਦਾ ਨਹੀਂਗਾ।
ਹੂੰ ਹੂੰ ਹਾਂ ਹੂੰ। ਤੇ ਇੱਕ ਗੱਲ ਆ ਵੀ ਇਹ ਤੈਨੂੰ ਕਿਵੇਂ ਦਾ ਲੱਗਾ ਸਕੰਜਾ ਆਪਣਾ ਬਣਿਆ?
ਨਹੀਂ ਨਹੀਂ, ਬਹੁਤ ਵਧੀਆ, ਬਹੁਤ ਨਹੀਂ, ਬਹੁਤ ਵਧੀਆ।
ਵਧੀਆ ਬਣ ਗਿਆ। ਮੇਰੇ ਹੱਥ 'ਚ ਜ਼ਿੰਦਗੀ ਤਾਂ ਉਨੀ ਆ, ਬੰ- ਬੰਦੇ ਦੇ ਹੁੰਦੀ ਨਹੀਂ ਜਿੰਨੀ ਲੋਹੇ ਦੀ ਜ਼ਿੰਦਗੀ ਹੁੰਦੀ, ਬੁਨਿਆਦ ਹੁੰਦੀ ਆ।
ਨਾ, ਹਾਂ ਹਾਂ,
ਬਾਕੀ ਜੇ ਆਪਣੇ ਕੋਲੇ ਜਾਂਦਾ ਨਹੀਂ, ਜਿੰਨਾ ਚਿਰ ਮਰਜ਼ੀ ਲਈ ਫਿਰਾ ਜੇ।
ਲਾਈਫ ਟਾਈਮ।
ਹੂੰ। ਤੇ ਆਹ ਦੇਖੋ ਜੀ, ਆਪਾਂ ਇਹ ਜਿਹੜਾ ਆਪਾਂ ਆਹ ਜੁਗਾੜ ਲਾਤਾ ਨਾ, ਇਹ ਜੁਗਾੜ ਤਾਂ ਵੀ ਬਹੁਤ ਵਧੀਆ ਕਿ ਇੱਥੇ ਮੈਂ ਪਿੰਡ ਜਿੰਨਾ ਦੇਖਿਆ ਸਕੰਜੇ ਬਣੇ ਆ, ਉਹ ਦੂਜਾ ਸਿੱਧੇ ਹੀ ਲੱਗੇ ਸੀ, ਗੁੱਲੀਆਂ ਹੀ ਮਾੜੀਆਂ। ਇਹਦੇ ਵਿੱਚ ਹੁਣ ਘੱਟ ਤੋਂ ਘੱਟ ਵੀਹ ਬੋਰੀਆਂ ਹੀ ਪਾ ਸਕਦੇ ਨੇ ਤੇ ਕੋਈ ਪਰਵਾਹ ਨਹੀਂ, ਟਰੈਕਟਰ ਨਾਲ ਤਗੜਾ ਹੋਣਾ ਚਾਹੀਦਾ ਅੱਗੋਂ ਚੱਕਣ ਵਾਲਾ।
ਪੰਮੇ ਆਈ ਮਾੜਾ ਜਿਹਾ ਇੱਧਰ ਨੂੰ ਲੋਈ ਮੜੀ। ਤੂੰ ਪੰਮੇ ਕੋਲ ਕਿਵੇਂ ਆਇਆ?
ਸਾਈਡ ਤੇ
ਪੰਮੇ ਕੋਲ ਕੀ ਲੈਣਾ ਹੈਂ? ਕੀ ਲੈਣਾ ਹੈ ਪੰਮੇ ਤੇਰੇ ਕੋਲੇ?
ਇਹ ਆਹੀ ਵੇਖਣ ਆਇਆ।
ਕਬੂਤਰ ਤੇ ਦੇ ਦੇ ਵਿਚਾਰਿਆਂ ਨੂੰ ਜੇ ਮੰਗਦਾ ਤਾਂ।
ਹਾਂ,
ਹੈ ਵਿਹਲੇ ਟਾਈਮ ਕੋ ਕਿਹੜਾ ਕਿਹੜਾ ਚਾਹੀਦਾ ਤੈਨੂੰ?
ਵਿਹਲੇ ਟਾਈਮ, ਵਿਹਲੇ ਟਾਈਮ ਕਬੂਤਰ
ਇਹ ਗੱਲਾਂ ਨਹੀਂ ਇੱਧਰ
ਅੱਗੇ ਅੱਗੇ
ਉਹ ਸਿੱਧੀ ਖੜੀ ਲਾ ਦੇ ਹੁਣ, ਲਾ ਲੈ ਫਿਰ ਤਾਂ ਆਖਿਆ ਮੈਂ ਰੰਗ ਕਰਨੀ ਸੀ।
ਸਿਵਰ ਵਿੱਚ ਆਹ ਛੱਡ ਦੇ, ਹੱਥ ਛੱਡ ਦੇ ਪੁੱਤਰ।
ਇਹਦੇ ਵਿੱਚ ਨਾ
ਹੱਥ ਤੇ ਨਾ ਮਜਾ ਲਈ, ਬਸ ਇੰਨਾ ਕਰ ਲਈ ਧਿਆਨ। ਖੜੀ ਲਾਣੀ ਆ, ਥੱਲੇ ਰੱਖ ਦੇ ਏਦਾਂ।
ਸਿਵਰ ਹੱਥ
ਹਾਂ, ਨਾਲ ਕਰ ਦੇ ਹੁਣ।
ਨਾਲ ਲਾ ਬਿੱਟੂ, ਵੱਢਣੀ ਪੈਣੀ ਥੋੜੀ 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 ਅੱਗੇ ਕਰ, ਅੱਗੇ ਲੈ ਕੇ ਇੱਧਰ ਨਹੀਂ ਫੜਾ ਐਵੇਂ
ਹੂੰ, ਨਹੀਂ ਲੋੜ ਪੈਣੀ। ਅਗਾ ਅਗਾ ਕਰ ਯਾਰ, ਪਹਿਲਾਂ ਪਹਿਲਾਂ ਅੱਗੇ ਨੂੰ ਕਰ। ਇੱਥੇ
ਲੈ, ਆਪੇ ਵੱਢੀ ਜਾਓ।
ਲਾ ਦੇ ਹੁਣ ਨਾਲ
ਵੱਢਣ ਦੀ ਲੋੜ ਹੀ ਨਹੀਂ ਪੈਣੀ।
ਨਾਲ ਲਾ ਦੇ ਕਰੀ।
ਲੱਗ ਗਈ ਆ ਨਟਾ ਤੋਂ ਉਰਲੇ ਪਾਸੇ ਟਪਾ।
ਮਾੜੀ ਬਿੱਟੂ ਆ ਥੋੜੀ
ਇਹ ਪੰਮੇ ਵਿੱਚ ਲੰਘ ਜਾਣੀ ਯਾਰ, ਪੱਤੀਆਂ ਪਿੱਛੇ ਨੇ। ਅਗਾ ਕਰੇਗਾ ਤੇ ਫੇਰ ਇਹ।
ਨਹੀਂ, ਸੱਟ ਮਾਰਨੀ ਪੈਣੀ ਨਾ, ਆਹ
ਹੂੰ,
ਨਹੀਂ, ਇਹ ਤਾਂ ਚੱਕ ਨਟਾ ਤੋਂ ਉਰਲੇ ਪਾਸੇ ਲਿਆ।
ਪੱਤੀਆਂ ਲੱਗਦਾ ਪਿਆ ਨਾ,
ਹਾਂ, ਚੁੱਕ ਕੇ ਲਿਆ, ਪਿੱਛੋਂ ਟੇਢੀ ਕਰ ਲੋ। ਹਾਂ, ਇਦਾਂ ਨਹੀਂ ਨਹੀਂ, ਬਾਹ ਇਦਾਂ ਇਦਾਂ ਕਰ ਲਾ,
ਪੱਤਰੀ ਲੱਗੀ ਜਾਂਦੀ ਨਾ, ਆਹ ਪੱਤਰੀ ਮੇਰੇ ਲੱਗਦੀ ਬਈ।
ਹਟ ਜਾ,
ਕੋਈ ਨਹੀਂ ਲੱਗਦੀ ਉਹਨੂੰ। ਉਹਨੂੰ ਸਾਰਾ ਤਰੀਕਾ ਆਈ, ਉਹਨੇ ਕਰਤੀ ਗਾਂ ਇਸ ਤਰ੍ਹਾਂ।
ਹਟ ਚੱਲ ਹਟ।
ਇੰਨੀ ਯਾਰ ਪੰਮੇ ਵੱਢੀ ਫਿਰ ਵੀ।
ਨਹੀਂ, ਵੱਢਣੀ ਪੈਣੀ ਬਿੱਟੂ, ਵੱਢਣੀ ਪੈਣੀ ਬਈ, ਵੱਢਣੀ ਪੈਣੀ ਬਈ
ਹਾਂ, ਨਹੀਂ ਯਾਰ ਵੱਢਣੀ ਖੜਤਾ ਇੱਕ ਨੇੜੇ ਤੇ ਕਰੋ।
ਥੋੜੀ ਨੇੜੇ, ਥੋੜੀ ਵੱਢਣੀ ਪੈਣੀ ਬਈ ਥੋੜੀ।
ਕਿੰਨੀ ਕੁ
ਆਹ ਉਹ ਥੱਲੇ ਥੱਲੇ ਨਿਕਲ ਜਾਂਦੀ ਆ,
ਆਈ ਤੇ ਜਾਂਦੀ ਹੈ ਸਹੀ। ਐਂ ਕਰ ਇੱਕ ਵਾਰੀ ਨਾ, ਇਹ ਇੱਕ ਮਿੰਟ ਖੜੀ, ਮੈਨੂੰ ਉਧਰ ਵੇਖ ਲੈਣ ਦੇ।
ਧੱਕੇ ਦੇ ਨਾਲ ਵੜੂਗੀ ਫਿਰ।
ਨਹੀਂ, ਧੱਕੇ ਨਾਲ ਨਹੀਂ, ਮੈਨੂੰ ਇੱਧਰ ਮਾੜਾ ਵੇਖ ਲੈਣ ਦੇ। ਇਹ ਤੁਹਾਨੂੰ ਦੱਸਣਾ ਕੀ ਕਰਨਾ ਪੈਣਾ।
ਆ ਨਾੜ ਤੋਂ ਉਰਲੇ ਪਾਸੇ ਕਰਨੀ ਪੈਣੀ,
ਮਾੜੀ ਜਿਹੀ ਲਾ। ਹੂੰ,
ਨਹੀਂ, ਵੱਢਣ
ਰਗੜਨੀ ਪੈਣੀ ਮਾੜੀ।
ਮਾੜੀ ਜਿਹੀ, ਮਾੜੀ ਜਿਹੀ।
ਦੀ ਲੋੜ ਨਹੀਂ ਪੈਣੀ, ਆਪਾਂ ਉਧਰ ਬਾਹਰ ਕੱਢੋ ਇੱਕ ਵਾਰੀ, ਉਹ ਪਾਸਾ ਥੋੜਾ ਜਿਹਾ ਆਹ ਪਹਿਲਾਂ ਅੰਦਰ ਕਰੋ
ਤਾਂ ਚੱਕ, ਤਾਂ ਥੱਲੇ ਲੱਗ ਗਈ
ਬਸ। ਇਧਰ ਮੈਂ ਠੋਕ ਕੇ ਅੰਦਰ ਐ ਕਰੀ, ਇਧਰ ਕਰੀ ਨਾਲ, ਉਧਰ ਛੱਡ ਦੇ ਕਰੀ, ਇਧਰ ਨਾਲ ਕਰ ਦੇ ਜਮਾਂ ਥੋੜੇ ਨਾਲ। ਪੱਤੀ ਦੇ ਅੰਦਰਲੇ ਪਾਸੇ ਟਪਾ ਦੇ।
ਉਹ ਨਾਟਾ ਬਈ ਥੱਲੇ ਨਾ,
ਉਹ ਉਹਦਾ ਚੁੱਕ ਕੇ ਹੋ ਜਾਣਾ, ਥੱਲੇ ਚੁੱਕ ਕੇ ਰੱਖ ਮਾੜੀ ਥੱਲੋਂ ਨਾ ਚੱਕੀ ਕੇ ਪੱਤੀ ਅੜਾ ਕੇ ਮਾੜੀ, ਉਹ ਤਾਂ ਚੱਕੀ ਨੂੰ ਚਾਦਰ ਨੂੰ।
ਉਹ ਨਾਟ ਲੱਗੇ ਬਿੱਟੂ।
ਉਹ ਨਾਟ ਤਾਂ ਲੱਗਾ ਮੈਨੂੰ ਹੀ ਪਤਾ ਹੈ। ਤੂੰ ਮਾੜੀ ਚਾਦਰ ਚੁੱਕ ਇਧਰੋਂ।
ਚਾਦਰ ਕੋਈ ਤੇ ਪੱਤੀ ਪਾ ਦਿਆ।
ਉਹ ਵੇਖ ਪੱਤੀਆਂ ਪਈਆਂ, ਚੁੱਕ ਮਾੜੀ ਤਾਂ।
ਕੀ ਜਾਂਦੇ ਆ ਨਹੀਂ ਬੱਤਰੀ ਸਿਵਰ ਆ ਪਾ ਛੋਟੀ ਆ ਉਰੇ ਲੈ ਸਿਵਰ ਆਵੇ
ਹਾਂ, ਹੁਣ ਕਰ ਗਾ, ਹੁਣ ਤੂੰ ਠੋਕ, ਠੋਕ ਦੇ ਹੁਣ, ਗਾਂਟ ਪਾ ਦੇ।
ਕਰੀ ਨਾ।
ਚੱਲ ਚੱਲ ਚੱਲ। ਹਾਂ, ਹੁਣ ਦੱਸ।
ਠੀਕ ਆ ਜੀ।
ਨਹੀਂ, ਹੁਣ ਦੱਸ ਵੱਢਣੀ ਪੈਣੀ ਕਿ ਨਹੀਂ? ਦੱਸ ਪੰਮਿਆ ਹੁਣ ਦੱਸ।
ਹੂੰ,
ਇਹ ਤਾਂ ਮੇਰੇ ਮੂੰਹ ਕਰ ਮਾੜਾ ਜਿਹਾ, ਕੈਮਰੇ ਵਾਲੇ ਵੇਖ ਮਾੜਾ ਜਿਹਾ, ਵੱਢਣੀ ਪੈਣੀ ਕਿ ਨਹੀਂ?
ਨਹੀਂ ਜੀ, ਸਹੀ ਹੈ, ਸਹੀ ਹੈ, ਸਹੀ ਹੈ। ਨਹੀਂ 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 ਨਹੀਂ, ਫਿਰ ਕੀ ਹੁੰਦਾ ਯਾਰ, ਘਰ ਦਾ ਮਿਸਤਰੀ ਆ।
ਐਵੇਂ ਵਸਤ ਪਾ ਦੇਣਾ ਸੀ ਮੈਨੂੰ ਤੂੰ। ਸਾਰੀ ਜ਼ਿੰਦਗੀ ਹੋ ਗਈ ਆਪਣੇ ਕੰਮ ਕਰਦੇ ਹੁੰਦੇ ਨੇ। ਵੇਖ ਲੱਗੀ ਕਿ ਨਹੀਂ ਚਾਦਰ? ਆਹ ਦੇਖੋ ਜੀ, ਹੁਣ ਸਕੰਜਾ ਆਪਣਾ ਬਣ ਗਿਆ ਜੀ ਇਦਾਂ ਦਾ। ਤੇ ਤੇ ਬਾਕੀ ਇਹ ਪੰਮਾ ਚੱਲਿਆ ਸੀ ਤਲਵੰਡੀ ਲਾ, ਅਸਲ 'ਚ ਨਾ ਇਹ ਲੜ ਕੇ ਚੱਲਿਆ ਸੀ ਤਲਵੰਡੀਆਂ ਦਾ, ਮੈਂ ਉੱਥੋਂ ਲਿਆਉਣਾ ਬਣਵਾ ਕੇ।
ਮਿਸਤਰੀ ਸਾਹਿਬ, ਲਾਈਟ ਜਾਣ ਵਾਲੀ ਆ।
ਜੇਕਰ ਤੂੰ ਨਹੀਂ ਬਣਾਉਣਾ ਤਾਂ, ਜੇਕਰ ਤੂੰ ਨਹੀਂ ਆਖੇ ਲੱਗਣਾ ਤਾਂ ਮੈਂ ਕਿਹਾ ਚੱਲ ਤੂੰ ਤਲਵੰਡੀ ਜਾਣ ਦੀ ਲੋੜ
ਤੇ ਇਹਨਾਂ ਤੇ ਲੋੜ ਹੀ ਨਹੀਂ ਸਾਡਾ ਤੈਨੂੰ। ਬਸ
ਕੀ
ਨਹੀਂ, ਮੈਂ ਤੈਨੂੰ ਕਰਕੇ ਦੇਣਾ ਸੈੱਟ।
ਕੁੱਤੇ ਨੂੰ ਨਾ ਪੈ ਜੀਏ।
ਤੇ ਬਾਕੀ ਆਪਾਂ ਇੱਥੇ ਲਾਏ ਚੈਨਰ
ਕੁੱਤਾ ਨਾ ਪੈ ਜੇ ਕਿ ਕੁੱਤੇ ਨੂੰ ਨਾ ਪੈ। ਓਏ ਹੁਣ ਤੂੰ ਜੋੜਾ ਦੇਣਾ ਨਹੀਂ।
ਜੋੜਾ
ਤੇ ਇੱਥੇ ਐਂਗਲ ਲਾ ਕੇ ਇਹਨੂੰ ਸਪੋਰਟ ਕਰ ਦਿੱਤੀ ਆ ਤੇ ਥੱਲੇ ਉਹ ਲੱਚੀ ਲਾਤੀ ਆ। ਯਾਨੀ ਕਿ ਇਹਦੇ ਤੇ ਸਮਾਨ ਸਮੂਨ ਜੋ ਮਰਜ਼ੀ ਲੱਦ ਲਿਆ ਜੀ, ਇਹ ਗੱਲ ਨਹੀਂ ਗੀ ਵੀ ਟਰੈਕਟਰ ਤਾਂ ਭਾਵੇਂ ਅੱਗੋਂ ਚੱਕਿਆ ਜਾਏ। ਹੁਣ ਠੀਕ ਹੈ ਭਾਵੇਂ
ਵਧੀਆ ਵਧੀਆ।
ਰੰਗ ਕਰ ਲਾਂਗੇ, ਉਹ ਵੀ ਮੈਨੂੰ ਕਰਕੇ ਦੇਣਾ ਪੈਣਾ।
ਰੰਗ ਤੈਨੂੰ ਹੀ ਕਰਨਾ ਪੈਣਾ ਬਈ, ਰੰਗ ਤੈਨੂੰ ਹੀ।
ਹੂੰ ਮੈਂ ਤਾਂ ਜੀ ਇਹਨਾਂ ਨੂੰ ਆਖਾਂ ਸੀ ਵੀ ਆਹ ਵੀ ਚਾਦਰ ਲਾ ਲਈ ਆਪਾਂ, ਇਹ ਆਂਦੇ ਨਹੀਂ ਇਹ ਪੱਤੀਆਂ ਲਾਉਣੀਆਂ ਨੇ। ਤੈਨੂੰ ਆਖਾਂ ਨੇ ਵੀ ਆਹ ਵੀ ਚਾਦਰ ਲਾ ਲੈਂਦੇ ਵਧੀਆ ਐ ਸੋਹਣਾ ਬਣ ਜਾਣਾ ਸੀ, ਕਿ ਲੋੜ ਨਹੀਂ ਆਪਾਂ ਨੂੰ ਇਹਦੀ।
ਨਹੀਂ ਐਵੇਂ ਵਧੀਆ ਯਾਰ।
ਇਹ ਹਵਾ ਲੱਗਣ ਤੇ ਰੱਖਿਆ ਹੈਂ, ਕਈ ਵਾਰ ਵਿੱਚ ਬਹਿ ਕੇ ਜਾਣਾ ਪੈ ਸਕਦਾ।
ਹਵਾ ਹਵਾ ਗਰਮੀ। ਹਾਂ,
ਹੁਣ ਟਰੈਕਟਰ ਦੀ ਲਿਫਟ ਲੁਫਟ ਚੰਗੀ ਬਣਾ ਲਈ ਜੀ, ਜਿੰਨਾ ਵਜਨ ਲੱਦਣਾ ਇਹਦੇ ਤਾਂ ਆਪਾਂ।
ਨਹੀਂ ਲਿਫਟ ਵਧੀਆ ਹੈ।
ਤੇ ਮੈਨੂੰ ਵੀ ਕਦੇ ਦੇ ਦਿਆ ਕਰਾਂਗੇ ਧਾਰੀ ਪੱਠੇ ਪੁੱਠੇ ਲਿਆਉਣ ਵਾਸਤੇ।
ਪੂਰਾ ਹੱਕ ਤੇਰਾ ਹੀ ਹੈ।
ਅੱਛਾ ਆ ਨਾ ਤਾਰ ਨਾ ਥੱਲੇ ਕਰ ਦਿੱਤਾ, ਖਿੱਚ ਲੈ ਬਸ, ਪਰਲੀ ਤਾਰ ਪਰਾਂ ਕਰ ਦੇ। ਆ ਜੀ ਆਪਾਂ ਨੂੰ ਜਿੰਨਾ ਕੁ ਰੱਬ ਨੇ ਦਿਮਾਗ ਦਿੱਤਾ ਆਪਾਂ ਉਹਨਾਂ ਕੁ ਕਰ ਦਈਦਾ।
ਬਿਜਲੀ ਆ ਤਾਰ ਨੂੰ ਕਿੱਥੇ
ਤੇ ਆ ਹੁਣ ਆਪਾਂ ਇੰਨਾ ਬਣਾ ਆਪਣਾ ਆਪਣੇ ਦਿਮਾਗ ਨਾਲ ਬਣਾਇਆ, ਕੋਈ ਨਕਲ ਨਹੀਂ ਮਾਰੀ ਕਿਸੇ ਦੀ ਆਪਾਂ, ਕੋਈ ਕੁਝ ਨਹੀਂ। ਹੋ ਗਿਆ ਜੀ ਤਿਆਰ ਆ, ਟਰੈਕਟਰ ਮਗਰ ਪੈ ਗਿਆ ਸਕੰਜਾ, ਨਾਟ ਮਗਰ ਮਗਰ ਪਾਤਾ ਆਪਾਂ, ਪਾਉਣਾ ਨਾਟ ਕਰ ਮਗਰ ਕਿ ਡੀਏ ਮਗਰ ਵੀ ਪਾਉਣਾ ਜੇ ਹੈ ਪੰਮਿਆ? ਹਾਂ ਡੀਏ ਮਗਰ ਵੀ ਪਾਉਣਾ ਜੇ।
ਬਾਹਰ ਨਹੀਂ ਚੁੱਕੂਗਾ ਇਹਨੂੰ ਫਿਰ ਜਿਹੜਾ ਇਹ ਤੇ ਫਿਰ।
ਇੱਕ ਖੜਕਾ ਬੰਦ ਕਰ। ਤੁਸੀਂ ਦੱਸਦੇ ਕਰਮ ਦਾ ਦੱਸਦਾ ਸੀ ਵੀ ਇੱਕ ਪਿੰਡ 'ਚ ਆਪਣੇ ਬਹੁਤ ਸ਼ਿਕੰਜੇ ਗਿਆ, ਮਗਰਾਟਾਂ ਨਾਲ ਲੱਗ ਜਾਂਦੇ ਚੱਕਿਆਂ ਤੋਂ, ਤੇ ਆਪਣਾ ਕਿਵੇਂ ਲੱਗਦਾ ਕਿ ਨਹੀਂ?
ਹੂੰ। ਹਾਂ, ਨਹੀਂ ਨਹੀਂ, ਬਹੁਤ ਬਹੁਤ ਬਿਹਤਰ।
ਕਰਮ ਆ ਮਾੜਾ ਦੱਸ ਇੱਧਰ।
ਬਹੁਤ ਦੂਰ ਰਹਿ ਜਾਂਦਾ, ਬਹੁਤ ਦੂਰ ਰਹਿ ਜਾਂਦਾ, ਦੋ ਫੁੱਟ ਦੂਰ ਡੇਢ ਰਹਿ ਜਾਂਦਾ।
ਹਾਂ ਆ ਦੇਖ ਲਓ ਆਪਾਂ ਇੰਨੀ ਦੂਰੀ ਤੇ ਬਣਾਇਆ ਸਕੰਜਾ ਇਹ। ਤੇ ਕਰਮ ਤੋਂ ਦੱਸਦਾ ਸੀ ਪਿੰਡ 'ਚ ਹੈਗੇ ਆ ਸਕੰਜੇ ਤੋਂ ਮਗਰਾਟਾਂ ਨਾਲ ਲੱਗ ਜਾਂਦੇ ਚੱਕਿਆਂ ਤੋਂ,
ਨਾਲੇ ਪੌਣਾ ਮਰਗਾਟਾਂ ਲੱਗ ਜਾਂਦੇ ਵਿੱਚ ਪੈਂਦੇ, ਸੰਧ ਚ ਪੈਂਦਾ ਨਹੀਂ ਬੰਦਾ ਟੇਢਾ।
ਵੀ ਬੰਦਾ ਵੀ ਨਹੀਂ ਵੜਦਾ।
ਹਾਂ, ਬੰਦਾ ਹੀ ਨਹੀਂ ਵੜਦਾ ਆਪਣੇ ਦਾ ਫਰਕ ਨਾ ਨਹੀਂ, ਬੰਦਾ ਦੂਰੋਂ ਖੜ ਕੇ ਪੈ ਜਾਂਦਾ ਆਪਣਾ।
ਤੇ ਆਪਣੇ ਕਿਵੇਂ ਆ? ਆਪਣੇ ਔਖਾ ਸੌਖਾ ਹੋ ਕੇ ਵੜ ਜਾਂਦਾ ਹਨਾ। ਹਾਂ ਆਹ ਜਗਾੜ ਵਧੀਆ ਕਿ ਦੂਜਾ ਵਧੀਆ ਗੁੱਲੀਆਂ ਵਾਲਾ?
ਆਹ ਵਧੀਆ।
ਇਹ ਵੀ ਵਧੀਆ, ਉਹ ਵੀ ਵਧੀਆ, ਬਾਕੀ ਇਹ ਸਭ ਤੋਂ ਵਧੀਆ ਇਹ ਚੀਜ਼ ਹੈ ਇਹ, ਕਿਉਂਕਿ ਇਹਦੇ ਨਾਲ ਲੰਬਾਈ 'ਚ ਹੋ ਗਿਆ ਜਿਹੜਾ ਆਹ ਜਗਾੜ ਲਾ। ਲੀਡ ਚੱਕ ਕੇ ਵਿਖਾ ਤਾਂ ਸੀ ਮਾੜੀ, ਮਰਾਟਾਂ ਲੱਗਦਾ ਕਿ ਨਹੀਂ?
ਨਹੀਂ ਲੱਗਦਾ, ਚੱਕਿਆ ਸੀ।
ਮੜੇ ਚੁੱਕ ਕੇ ਤਾਂ ਵਿਖਾ, ਆਪਾਂ ਤਾਂ ਵੇਖਿਆ ਹੀ ਏ। ਤੇ ਹੁਣ ਆਪਾਂ ਲੈਣ ਲੱਗੇ ਜਿਨ੍ਹਾਂ ਤੋਂ ਇਜਾਜ਼ਤ, ਆਪਾਂ ਜਾ ਰਹੇ ਘਰ ਨੂੰ। ਇਹ ਇਹਦਾ ਕੰਮ ਕਰਤਾ ਆਪਾਂ ਕੰਪਲੀਟ, ਅੱਗੋਂ ਚਾਦਰ ਲਾਤੀ ਆ। ਆਹ ਦੇਖੋ ਜੀ, ਚੱਕਦੇ ਚੱਕਦੇ ਫੁੱਲ
ਆਪ ਕੋਲ।
ਆ ਫੁੱਲ ਚੱਕੀ ਗਈ ਲਿਫਟ ਤੇ ਬਿਲਕੁਲ ਨਹੀਂ ਲੱਗਿਆ ਜਮਾਂ ਹੀ। ਮਗਰਾਟਾ ਤਾਂ ਇੰਨੀ ਇੰਨੇ ਫਾਸਲੇ ਚ ਹੈਗਾ। ਤੇ ਬੰਦੇ ਆਪਣੇ ਪੂਰੇ ਖੁਸ਼ ਆ ਵੀ ਤੂੰ ਮਿਹਰਬਾਨੀ ਤੇਰੀ ਆਪਣਾ ਕੰਮ ਕਰਤੇ। ਬਹੁਤ ਦਿਨਾਂ ਵਿਚਾਰੇ ਲੱਗੇ ਸੀ ਮੇਰੇ ਪਿੱਛੇ ਵੀ ਮੇਰਾ ਸਾਡਾ ਕੰਮ ਕਰਦੇ। ਤੇ ਆਪਾਂ ਲਾਰੇ ਤੇ ਲਾਏ ਛੇ ਕੁ ਮਹੀਨੇ, ਬਾਕੀ ਕਰ ਦਿੱਤਾ। ਟਰੈਕਟਰ ਆਪਣਾ ਦੂਜਾ ਕਿੱਥੇ? ਦੋ ਸੌ ਚਾਰ ਸੌ ਪਝੱਤਰ ਆ, ਪੰਜ ਸੌ।
ਉਧਰ ਛੱਡ ਚੱਲ।
ਉਹ ਕਹਿੰਦੇ ਉਹ ਘੱਟ ਹੀ ਚਲਾਉਂਦੇ ਕਿਉਂ ਗੱਲੋਂ।
ਹੁਣ ਸਾਰਾ ਕੰਮ ਨਿਬੜਿਆ ਪਿਆ, ਹੁਣ ਕੀ ਚਲਾਉਣਾ।
ਆ ਸ਼ਿਕਾਰੀ ਤੇਰੇ ਨੇ ਕਬੂਤਰ ਮੈਂ ਹੁਣ ਰੱਖਿਆ ਹੀ ਤੂੰ ਤੇ ਸੁੱਤੇ ਬਿਨਾਂ ਦੇ ਤਾਂ ਹੈ ਕੁਛ ਨਹੀਂ,
ਹੂੰ ਹਾਂ ਹੈਗੀ ਆ। ਉੱਤੇ ਫਿਰ ਉਂਝ ਹੀ ਫਿਰ ਲੱਸੀ ਲੁੱਸੀ ਪੀਤੀ ਹੈ ਫਿਰ।
ਤਾਂ ਨੀਂਦ ਆਉਂਦੀ ਆ।
ਹੂੰ, ਰਾਤ ਨੂੰ ਰਾਖੀ ਰੱਖਦੀ ਫਿਰ ਇਸ ਲੇਟ।
ਚੱਲ ਆ ਮੈਨੂੰ ਛੱਡ ਗਿਆ, ਡਰੈਲ ਜੀ ਲਾ ਦੇ। ਖੁਸ਼ ਹੁਣ ਕਰਮਾ ਹੁਣ ਇਹਨੂੰ ਕਰਦੇ ਰੰਗ ਰੰਗ ਨੂੰ ਕਰਕੇ ਤੇ ਐ ਵਧੀਆ।
ਬਸ ਵਧੀਆ ਵਧੀਆ।
ਤੇ ਬਾਕੀ ਖਰਚਾ ਆਪਣਾ ਦੱਸ ਦੇ ਕਿੰਨਾ ਕੁ ਆ ਜਾਂਦੇ ਤੇ।
ਲਾ ਤਾਂ ਤੇਰੇ ਸਾਹਮਣੇ
ਇਹਦਾ ਆਪਣੇ ਕੋਲ ਪੁਰਾਣਾ ਘਰੇ ਐਂਗਲਾਂ ਪਈਆਂ ਸੀ ਦੂਜੀਆਂ ਜਿਹੜੀਆਂ ਆਪਾਂ ਪਹਿਲੋਂ ਤੇ ਹਾਂ ਛੱਡ ਬਣਾ ਬਚੀਆਂ।
ਸ਼ੈੱਡ ਬਣਾਇਆ ਜਦੋਂ
ਤੇ ਜੇਕਰ ਉਹਦਾ ਪੰਦਰਾਂ ਹਜ਼ਾਰ ਖਰਚਾ ਲੱਗੂਗਾ ਇਹਦਾ ਹਨਾ ਆਰਾਮ ਨਾਲ।
ਜ਼ਿਆਦਾ ਆਇਆ।
ਨਹੀਂ ਮਿਸਤਰੀ ਦੇ ਕੱਢ ਕੇ ਪੰਦਰਾਂ ਹਜ਼ਾਰ ਖਰਚਾ ਆਊਗਾ।
ਨਹੀਂ ਨਹੀਂ, ਛੇ ਪੰਜ ਛੇ ਹਜ਼ਾਰ ਦੀ ਆਪਣੀ ਚਾਦਰੀ ਆਈ।
ਹੂੰ ਰੁਪਈਆ ਪੰਦਰਾਂ ਦੇ ਵਿੱਚ ਲੇਬਰ ਪਾ ਕੇ ਵੀਹ ਹਜ਼ਾਰ ਦੇ ਲਗਭਗ ਲੱਗ ਜਾਏਗਾ ਇੰਨੇ ਇੰਨੇ ਕੰਮ ਦਾ। ਤੇ ਆਪਾਂ ਨਵਾਂ ਲਈ ਤਾਂ ਕਿੰਨੇ ਕੁ ਦਾ ਮਿਲੂਗਾ?
ਇਹ ਵੀਹ ਹਜ਼ਾਰ ਉੱਤੇ ਹੀ।
ਵੀਹ ਦਾ ਹੈਗਾ ਵਧੀਆ ਭਾਰਾ, ਇੰਨਾ ਵੀ ਨਹੀਂ ਹੈਗਾ, ਸਸਤਾ ਹੀ ਜਿਹੜਾ ਹਨਾ।
ਨਹੀਂ, ਇੱਦਾਂ ਨਹੀਂ ਉਹ ਚੀਜ਼ ਹਲਕੇ ਬਣਦੇ ਨੇ।
ਹੂੰ ਫਿਰ ਆਪਾਂ ਫਾਇਦਾ ਹੀ ਰਹਿ ਗਿਆ। ਚਲੋ ਹੁਣ ਆਪਾਂ ਇੱਕ ਚੀਜ਼ ਹੋਰ ਤਿਆਰ ਕਰਨੀ ਆ ਜੀ, ਉਹ ਤੁਹਾਨੂੰ ਬਾਅਦ ਚ ਅਸੀਂ ਵੀਡੀਓ ਬਣਾਵਾਂਗੇ, ਤੁਹਾਨੂੰ ਦੱਸਾਂਗੇ ਕੀ ਚੀਜ਼ ਕਰਨੀ ਆ। ਤੇ ਹੁਣ ਸਕੰਜਾ ਬਣਾਇਆ, ਇਸ ਤੋਂ ਬਾਅਦ ਹੋਰ ਇੱਕ ਚੀਜ਼ ਤਿਆਰ ਕਰਨੀ ਆਪਾਂ। ਤੇ ਹੁਣ ਲੈਣ ਲੱਗੇ ਤੁਹਾਡੇ ਤੋਂ ਇਜਾਜ਼ਤ, ਤੇ ਮਿਲਦੇ ਕਿਸੇ ਅਗਲੇ ਨਵੇਂ ਬਲੌਗ 'ਚ। ਤੇ ਸਾਰਿਆਂ ਵੀਰਾਂ ਨੂੰ ਸਤਿ ਸ੍ਰੀ ਅਕਾਲ ਜੀ। ਆ ਬਾਈ ਕੋਲ ਪੱਠੇ ਗਏ ਜੀ ਵਿਕਾਊ, ਕਿਸੇ ਵੀਰ ਨੇ ਲੈਣੇ ਆ। ਤੇ ਡੇਢ ਕਿੱਲਾ ਪੱਠੇ ਬੀਜੇ ਜਾਂਦੇ, ਜਾਣੀ ਕਿ ਬਾ ਕਿੱਲੇ ਲਗਭਗ ਰਹਿ ਗਿਆ। ਤੇ ਥੋੜਾ ਜਿਹਾ ਬੰਦਾ ਕਿਰਸੀ ਜ਼ਰੂਰ ਹੈਗਾ। ਤੇ ਬਾਕੀ ਕੀ ਆਂਦਾ ਤੂੰ ਟਾਂਡੇ ਬਾਰੇ ਕੀ ਦੱਸਦਾ ਸੀ? ਹਾਂ
ਟਾਂਡਾ ਦੂਜਾ ਨੇ
ਆਹ ਪੱਠਾਂ ਦਾ ਮਣ ਦਾ
ਡੇਢ ਸੌ ਦੇ ਮਣ, ਪਹਿਲਾਂ ਜ਼ਿਆਦਾ ਲਾਇਆ ਸੀ।
ਨਹੀਂ, ਇਹਨੂੰ ਪੁੱਛਣਾ ਨਾ ਮਾਲਕ ਨੂੰ ਕੀ ਰੇਟ ਲਾਇਆ ਜੇ ਮਣ ਦਾ?
ਹਾਂ, ਡੇਢ ਸੌ ਰੁਪਈਆ ਮਣ ਦਾ, ਮਣ ਦਾ।
ਕਿੰਨੇ ਦਿਨ ਹੋਰ ਪੱਠੇ ਰਹਿਣਗੇ ਆਪਣੇ?
ਤੇ ਚੱਲਾਂਗੇ ਦਸ ਬਾਰਾਂ ਦਿਨ।
ਦਸ ਬਾਰਾਂ ਦਿਨ। ਤੇ ਜੇ ਕੋਈ ਬੰਦਾ ਜ਼ਿਆਦਾ ਨੇੜੇ ਦਵੇ, ਜ਼ਿਆਦਾ ਯਾਰੀ ਦੋਸਤੀ, ਤੇ ਉਹਨੂੰ
ਹਾਂ, ਜ਼ਿਆਦਾ ਨੇੜੇ ਯਾਰੀ ਹੋਵੇ ਤਾਂ ਫਿਰ ਨਾਲੇ ਫ੍ਰੀ ਵੀ ਦੇ ਸਕਦੇ ਹਾਂ, ਫ੍ਰੀ ਵੀ।
ਫਿਰ ਕੀ ਰੇਟ ਹੈ? ਹੈਂ ਫ੍ਰੀ ਨਹੀਂ ਰੇਟ ਹੈ ਦੇ ਸਕਦੇ ਦੇ ਦੇਗਾ।
ਪੱਠੇ ਦੇ ਦਿਆਂਗੇ।
ਅੱਛਾ ਤੇ ਹੁਣ ਕੀ ਰੇਟ ਵੈਸੇ ਚੱਲ ਰਿਹਾ?
ਹਾਂ, ਹੁਣ ਡੇਢ ਸੌ ਰੁਪਈਆ ਮਣ ਦਾ।
ਮੰਡੀ ਲੈ ਕੇ ਜਾ ਰਾਂਗੇ ਇੱਥੇ ਲੋਕਲ ਹੀ,
ਹਾਂ, ਲੋਕਲ ਹੀ।
ਤੇ ਤੈਨੂੰ ਫਿਰ ਨਜ਼ਾਰਾ ਕਿੰਨਾ ਕੁ ਤੇਲ ਬਲੇ ਨਾ ਕੁਛ ਫ੍ਰੀ ਸਰੀ ਜਾਂਦਾ ਤੇਰਾ।
ਹਾਂ, ਫ੍ਰੀ 'ਚ ਨਹੀਂ,
ਤੇ ਹੁਣ ਆਪਾਂ ਦੋ ਪੰਡਲ ਜਾਣੇ ਪੱਠੇ ਕੀ ਰੇਟ ਲਾਵੇਂਗਾ?
ਪੰਜਾਹ ਪਚਵੰਜਾ ਰੁਪਈਏ ਲੈ ਕੇ ਵੀਹ ਪਾਇਆ,
ਨਹੀਂ ਤਾਂ ਆਪਾਂ ਦੋ ਪੰਡਲ ਜਾਣੇ ਕੀ ਰੇਟ ਲਾਵੇਂਗਾ?
ਸੱਠ ਰੁਪਈਏ,
ਸੱਠ ਮਣ।
ਇੱਕ ਸੌ ਸੱਠ।
ਹਾਂ ਇੱਕ ਸੌ ਸੱਠ ਸਾਡੇ ਕੋਲ ਨਾਲੇ ਦਾ ਜਿਹੜਾ ਬੰਦਾ ਨੇੜੇ ਦੇਵੇ ਤਾਂ ਉਹਨੂੰ ਜ਼ਿਆਦਾ ਨਹੀਂ ਲਾਉਣੇ ਪੈਸੇ।
ਉਹਨੂੰ ਇੱਕ ਸੌ ਸੱਠ ਲਾਵਾਂਗੇ,
ਅੱਛਾ ਬਾਕੀਆਂ ਨੂੰ ਘੱਟ।
ਬਾਕੀਆਂ ਨੂੰ ਡੇਢ ਸੌ ਰੁਪਈਏ।
ਅੱਛਾ ਤੇ ਮੱਕੀ ਕਿਹੜੀ ਆਪਣੀ?
ਨਾਲੇ ਗਰੀਬ ਬੰਦਾ ਜਿਹੜਾ ਹੋਵੇ,
ਤੇ ਦੂਜਾ ਕੀ ਨਾਂ ਕੀ ਬੀਜ ਦਾ?
ਇਹ ਤਾਂ ਪੁੱਛਣਾ ਪਏਗਾ ਕੰਪਨੀ ਵਾਲੇ, ਇਹ ਕੰਪਨੀ ਵਾਲਿਆਂ ਕੋਲ ਪੁੱਛਣਾ।
ਅੰਦਾਜ਼ਾ ਹੀ ਇਹੀ ਆ।
ਹਾਂ।
ਆਹ ਖੜੀ ਜੀ ਮੱਕੀ, ਅਜੇ ਕਹਿੰਦਾ ਦਸ ਬਾਰਾਂ ਦਿਨ ਪੱਠੇ ਚੱਲਣਗੇ ਆਪਣੇ। ਹੋਰ ਕਿਸੇ ਵੀਰ ਨੇ ਲੈਣੇ ਆ ਤੇ ਇੱਥੇ ਲਾਗੇ ਆਪਣੇ ਗੁਰੂ ਸਾਹਿਬ ਦੇ ਵਿੱਚ। ਤੇ ਜੇ ਇੱਥੋਂ ਜਾਓਗੇ ਤਾਂ ਰਿਆਇਤ ਹੋਰ ਵੀ ਹੋ ਜਾਏਗੀ, ਜੇਕਰ ਉੱਥੇ ਮੰਡੀ ਆਉਣਗੇ ਥੋੜ੍ਹੇ ਮਹਿੰਗੇ ਮਿਲਣਗੇ।